ਅੰਮ੍ਰਿਤਸਰ ਪੁਲਿਸ ਨੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ 3 ਕਿਲੋ 5 ਗ੍ਰਾਮ ਹਿਰੋਇਨ 1 ਕਿਲੋ 5 ਗ੍ਰਾਮ ਮੈਥੋਲਿਕ ਪਾਊਡਰ ਇੱਕ ਗਲੌਕ 9 ਐਮ ਐਮ ਆਸਟ੍ਰੇਲੀਆ ਵਿੱਚ ਬਣੀ ਅਤੇ ਇੱਕ ਪਿਸਤਲ 32 ਬੋਰ ਬਰਾਮਦ ਕੀਤੀ ਗਈ ਤੇ ਟ੍ਰਿਮਨਲ ਐਲੀਮੈਂਟਸ ਯੰਗਸਟਰਸ ਦੇ ਖਿਲਾਫ ਜਿਹੜੀ ਮੁਹਿੰਮ ਦੇ ਵਿੱਚ ਜ਼ੀਰੋ ਟੋਲਰੈਂਸ ਪਾਲਿਸੀ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਇੱਕ ਬੜੀ ਅੱਛੀ ਕਾਮਯਾਬੀ ਵੱਡੀ ਮਿਲੀ ਹੈ ਇੱਕ ਡਰਗ ਕਾਰਟਲ ਦਾ ਪਰਦਾ ਫਾਸ਼ ਕੀਤਾ ਗਿਆ ਤੇ ਜਿਹਦੇ ਚ ਆਰਮਸ ਦੀ ਵੀ ਜਿਹੜੀ ਸਪਲਾਈ ਚੇਨ ਹੈ ਉਹ ਵੀ ਸਾਹਮਣੇ ਆਈ ਹੈ ਇਹਦੇ ਦੋ ਮੁਲਜ਼ਮ ਅਸੀਂ ਫੜੇ ਹੈ ਇੱਕ ਜਿਹੜਾ ਹੈਗਾ ਇਹਦਾ ਨਾਮ ਹੈਗਾ ਵਾਹ ਬਿਲਕੁਲੀ ਨਹੀਂ ਦੇਖਦਾ ਨੂੰ ਚਰਸੀਆ ਇਹ ਜਿਹੜੀ ਬਰਾਮਦਗੀ ਟੋਟਲ ਹੋਈ ਹੈ ਉਹ ਹੈ ਕਿ 3.5 ਕਿਲੋ ਹੀਰੋਇਨ ਔਰ ਇੱਕ ਮੈਥੋਕੋਲਾਈਨ 1.5 ਕਿਲੋ ਇੱਕ ਡਰੱਗ ਹੈ ਜਿਹੜੀ ਬੈਂਡ ਹੈ 500 ਗ੍ਰਾਮ ਦੇ ਉੱਤੇ ਜਿਹੜੀ ਕਮਰਸ਼ੀਅਲ ਜਿਹੜੀ ਹੈਗੀ ਉਹ ਹੁੰਦੀ ਹੈ ਕੁਆਂਟੀਟੀ ਮੰਨੀ ਜਾਂਦੀ ਹੈ ਔਰ ਆਮ ਇਹ ਮੈਟਰੋਪੋਲੀਟਨ ਵੱਡੇ ਸ਼ਹਿਰਾਂ ਚ ਜਿਵੇਂ ਦਿੱਲੀ ਬੰਬਈ ਵਗੈਰਾ ਰੇਵ ਪਾਰਟੀਆਂ ਦੇ ਵਿੱਚ ਯੂਜ਼ ਹੁੰਦੀ ਹੈ ਇੱਕ ਗਲੌਕ ਪਿਸਟਲ ਹੈ 9mm ਦਾ ਬੜਾ ਸਿਕੁਐਸਟੀਗੇਟਡ ਔਰ ਇੱਕ ਬੱਤੀ ਬੋਰਡ ਦਾ ਜੋ ਗੱਲ ਸਾਹਮਣੇ ਆਈ ਹੈ ਇਹਨਾਂ ਦੀ ਪੁਸ਼ਕਤ ਉਹ ਇਹੀ ਹੈ ਕਿ ਟਰਾਂਸ ਬਾਰਡਰ ਕਾਟਰ ਲੈਗਾ ਇਹ ਇਹ ਤਕਰੀਬਨ ਤਿੰਨ ਕੁ ਮਹੀਨੇ ਤੋਂ ਐਕਟਿਵ ਹੋਏ ਆ ਬੰਦੇ ਔਰ ਇਹਨਾਂ ਨਾਲ ਇੱਕ ਹੋਰ ਸਾਥੀ ਹੈ ਜਿਹਦੇ ਅਸੀਂ ਨਾਮ ਅਜੇ ਨਹੀਂ ਲੈ ਰਹੇ ਉਹਨੂੰ ਵੀ ਗ੍ਰਿਫਤਾਰ ਕਰਨਾ ਬਾਕੀ ਹੈ ਉਹ ਸਾਰਾ ਪਾਕਿਸਤਾਨ ਬੇਸ ਸਮਗਲਰਸ ਦੇ ਨਾਲ ਇਹ ਗੱਲ ਚੱਲ ਰਹੀ ਹੈ ਔਰ ਜਿਹੜਾ ਉਹਨਾਂ ਦਾ ਕੰਟੈਕਟ ਕਿਦਾਂ ਹੋਇਆ ਉਹ ਇਹਨਾਂ ਦੇ ਹੋਰ ਸਾਥੀ ਦੇ ਫੜੇ ਜਾਣ ਤੋਂ ਬਾਅਦ ਗੱਲ ਕਲੀਅਰ ਹੋਏਗੀ। ਔਰ ਜਿਹੜੀ ਅਗਲੀ ਡੈਸਟੀਨੇਸ਼ਨ ਹੈ ਮੈਥੋਕਲਾਈਨ ਦੀ ਗਿਆ ਉਹ ਆਪਣੇ ਹੀਰੋਇਨ ਦੀ ਉਹਦੇ ਬਾਰੇ ਵੀ ਜਿਹੜੇ ਅਜੇ ਅਸੀਂ ਬੈਕਵਰਡ ਲਿੰਕੇਜਸ ਪੂਰੇ ਇਸਟੈਬਲਿਸ਼ ਨਹੀਂ ਹੋਏ ਡਿਊਰਿੰਗ ਕੋਰਸ ਆਫ ਇਨਵੈਸਟੀਗੇਸ਼ਨ ਅਸੀਂ ਕਰਾਣੇ। ਸੋ ਮੈਂ ਸਾਰੀ ਟੀਮ ਨੂੰ ਜਿਹ ਚ ਹਰਪ੍ਰੀਤ ਮੰਤੇਰ ਜੀ ਸਾਡੇ ਸੁਖਵੀਰ ਜੀ ਨਵਜੋਤ ਸਾਡੇ ਡੀਸੀਪੀ ਕੁਲਦੀਪ ਜੀ ਏਸੀਪੀ ਇਨਵੈਸਟੀਗੇਸ਼ਨ ਵਿੰਦਰਜੀਤ ਸਿੰਘ ਜੀ ਇਹ 3 ਦਿਨਾਂ ਦੇ ਇੰਚਾਰਜ ਤੇ ਉਹਨਾਂ ਦੀ ਸਾਰੀ ਟੀਮ ਇਹਨਾਂ ਨੇ ਬੜਾ ਅੱਛਾ ਕੰਮ ਕੀਤਾ ਔਰ ਜਿਹੜੀ ਸਾਡੀ ਵਾਰ ਅਗੇਂਸਟ ਟਰਗ ਹੈ ਉਹਦੇ ਚ ਅੱਛੀ ਕਾਮਯਾਬੀ ਸਾਨੂੰ ਮਿਲੀ ਸਰ ਜਿਹੜੇ ਬੜੇ ਸੁਬਸਟੀਕੇਟਿਡ ਵੈਪਨਸ ਆ ਰਹੇ ਕਿਉਂਕਿ ਤੁਸੀਂ ਕਾਫੀ ਦੇਰ ਤੇ ਹੁਣ ਚੇਨ ਤੁਹਾਡੇ ਇਧਰ ਦੀ ਵੱਟ ਗਈ ਸੀ ਬੜੀ ਦੇਰ ਤੱਕ ਕਵਰ ਕਰ ਲਿਆ ਇਹ ਸਪਲਾਈਿੰਗ ਉਪਾਦੀਆਂ ਕਿਤੇ ਡੰਪ ਕੀਤੇ ਗਏ ਆਲਰੇਡੀ ਹਿڈن ਨੇ ਕਿਤੇ ਜਿੱਥੇ ਬਿਕੋਸ ਨਹੀਂ ਸਪਲਾਈ ਦੀ ਗੱਲ ਇਦਾਂ ਜੀ ਡਰੋਨ ਦੇ ਨਾਲ ਨਾ ਇੱਕ ਇੱਕ ਵੈਪਨ ਹਲਕੀ ਜਿਹੜੀ ਛੋਟੀ ਡਰੋਨ ਦਾ ਯੂਜ਼ ਜਾ ਜਾ ਹੋ ਰਿਹਾ ਹੈ ਤਾਂ ਇਹ ਜਿਹੜੀ ਕੁਆਂਟੀਟੀ ਵੀ ਹੈ ਜੋ ਇਨਵੈਸਟੀਗੇਸ਼ਨ ਚ ਆਇਆ ਹੈ ਕਿ ਜਿੰਵੈਂਟ ਕਿ 10 ਡੇਡ ਕਿਲੋ ਇਹ ਛੋਟੀ ਡਰੋਨ ਨਾਲ ਔਰ ਇੱਕ ਅਦਾ ਪਿਸਟਲ ਜਿੱਥੇ ਵੀ ਰਿਕੁਆਇਰਡ ਹੁੰਦਾ ਉਹ ਨਾਲ ਭੇਜ ਦਿੰਦੇ ਸੋ ਦੈਟ ਬਹੁਤਾਂ ਵੱਡਾ ਵੇਟ ਚੁੱਕ ਨਹੀਂ ਸਕਦੀ ਡਰੋਨ ਇਹ ਇਹ ਦਾ ਰੀਜ਼ਨ ਹੈ ਜਿਹੜੀ ਆਈ ਸੀ ਫਰੈਸ਼ ਹੈ ਬਿਲਕੁਲ ਰੈਪ ਸੀ ਜਿਹੜੀ ਇਹਨਾਂ ਦੀ ਰੱਖੀ ਹੋਈ ਤਾਂ ਉਹ ਮੈਨੂੰ ਸਮਝਦਾ ਕਿ ਬੜਾ ਟਾਈਮਲੀ ਸਾਰਾ ਇਹ ਐਕਸ਼ਨ ਹੋ ਗਿਆ ਔਰ ਮੈਥੋਪਲਾਈਨ ਦਾ ਜਿਹੜਾ ਰਿਕਵਰੀ ਇਹ ਵੀ ਨਵੀਂ ਚੀਜ਼ ਹੈ ਕਿਉਂਕਿ ਪਤਾ ਲੱਗਿਆ ਕਿ ਜਿਹੜੇ ਰੇਵ ਪਾਰਟੀਆਂ ਆ ਉਹਦੇ ਚ ਯੂਜ਼ ਕਰਦੇ ਆ ਤੇ ਜੇ ਆਪਾਂ ਹਿਰੋਇਨ ਨੂੰ ਦੇਖੀਏ ਤਾਂ ਉਹ ਹੈਗੀ 250 ਗ੍ਰਾਮ ਤੇ ਕਮਰਸ਼ਲ ਹੁੰਦੀ ਹੈ ਕੁਆਂਟੀਟੀ ਇਹ ਆਪਰੇ 500 ਗ੍ਰਾਮ ਤੇ ਹੈਗੀ ਹੈ ਇਹ ਵੀ ਇੰਪੋਰਟੈਂਟਲੀ ਮੰਨੀ ਜਾਊਗੀ ਕਿਉਂਕਿ ਬੇਸਿਕਲੀ ਬਿਲਕੁਲ ਇੰਪੋਰਟੈਂਟ ਹੈ ਕਿਉਂਕਿ ਅੰਮ੍ਰਿਤ ਸਰ ਜੀ ਪਿਛਲੇ ਨਹੀਂ ਖਬਰਾਂ ਵੀ ਆ ਰਹੀਆਂ ਸੀ ਕਿ ਰੇਵ ਪਾਰਟੀਆਂ ਦੇ ਨਾਲ ਇਹ ਕੀਤਾ ਜਾ ਰਿਹਾ ਹੈ ਉਹਨੂੰ ਕਾਰਬੋਨੇਟ ਕੀਤਾ ਜਾਂਦਾ ਵੈਸੇ ਜੇ ਜੋ ਸਾਨੂੰ ਮੁਢਲੀ ਸੰਕੇਤ ਮਿਲਣੇ ਇਨਵੈਸਟੀਗੇਸ਼ਨ ਤੋਂ ਉਹਦੇ ਤੇ ਅੰਮ੍ਰਿਤਸਰ ਦੇ ਵਿੱਚ ਨਹੀਂ ਸੀਗਾ ਇਹਦੀ ਡੈਸਟੀਨੇਸ਼ਨ ਬਟ ਫਿਰ ਵੀ ਆਪਾਂ ਇਹਨੂੰ ਸਾਰਾ ਡੀਪਲੀ ਹੋਰ ਥੋਰੋਲੀ ਇਨਵੈਸਟੀਗੇਟ ਕਰਾਂਗੇ ਸਰ ਉਬਰਾ ਹਲਕੀਆਂ ਨੇ ਕੀ ਲੱਗਦਾ ਕੀ ਕਿਸ ਕਿਸ ਤਰੀਕੇ ਨਾਲ ਲਾਲਚ ਇਹਨਾਂ ਨੂੰ ਦੇ ਕੇ ਇਹਨਾਂ ਨਾਲ ਜੋੜਿਆ ਜਾਂਦਾ ਇਹਨਾਂ ਨੂੰ ਆਪਣੇ ਨਾਲ ਇਹ ਲਿੰਕ ਕਿਸ ਤਰ੍ਹਾਂ ਇਹਨਾਂ ਦਾ ਪੈਦਾ ਇੱਕੋ ਜਿਹੜਾ ਇਹ ਬੰਦਾ ਇੱਕ ਤਾਂ ਵਿਚਾਰਾ ਜਿਹੜਾ ਹੈਗਾ ਉਹਦੇ ਚ ਸਕਰੂ ਦੀ ਨਟ ਬੋਲਟ ਦੀ ਫੈਕਟਰੀ ਦੇ ਫੋਕਲ ਪੁਆਇੰਟ ਤੇ ਕੰਮ ਕਰਦਾ ਹੈ ਇਹ ਤੇ ਕਿਰਪਾ 10 ਫੀ ਪਾਸ ਹੈਗਾ ਇਹ 1 ਹੈਗਾ ਇਹ ਜਿਹੜਾ ਦੂਜਾ ਉਹ 1 ਪਰ ਹੈ ਮੈਰੀਜ ਪੈਲੇਸ ਦੇ ਵੀ ਸਟਾਲਾਂ ਦੀ ਸੈਟ ਅਪ ਕਰਦਾ ਹੈ ਜਿਹੜਾ 1084 ਹੈ ਸੋ ਇਸ ਟਾਈਪ ਦੇ ਜਿਹੜੇ ਲੋਕ ਨੇ ਪੈਸੇ ਤੇ ਲਾਲਚ ਤੇ ਆ ਕੇ ਨਾਲ ਇਹਨਾਂ ਦੇ ਜੁੜ ਜਾਂਦੇ ਇਸ ਟਰੇਡ ਦੇ ਵਿੱਚ ਇਸ ਮੁੜ ਕੇ ਇਸ ਸਾਰਾ ਜਿਹੜਾ ਇਹਨਾਂ ਦਾ ਦਲਦਲ ਵਾਂਗੂ ਵਿਸ਼ੇ ਸਰਕਲ ਉਹਦੇ ਫਸੇ ਰਹਿੰਦੇ ਇਹਨਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਜੀ ਨਾਲ ਜੁੜੇ ਕਿੰਨੇ ਕਿਹੜੇ ਬੰਦੇ ਨੇ ਸਾਨੂੰ ਉਹ ਮੈਂ ਅਜੇ ਨਾਮ ਆਪਾਂ ਨਹੀਂ ਸ਼ੇਅਰ ਕਰ ਰਹੇ ਜੀ ਉਹ ਅਸੀਂ ਕਰ ਰਹੇ ਹਾਂ ਨੈਸਿਕੇਸ਼ ਉਹ ਗੱਲ ਆਈ ਹੈ ਸਾਹਮਣੇ ਤੇ ਅਸੀਂ ਵਰਕ ਕਰ ਰਹੇ ਹਾਂ ਥੈਂਕ ਯੂ ਜੀ